Jagdish Bhola ਨੂੰ ਨਸ਼ਾ ਤਸਕਰੀ ਦੇ ਕੇਸ ਤੋਂ ਬਿਕਰਮ ਸਿੰਘ Majithia ਨੇ ਬਚਾਇਆ ਏ ਤਾਂ ਜੋ ਉਹ ਖੁਦ ਬਚ ਸਕਣ। ਇਹ ਇਲਜ਼ਾਮ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਲਾਏ ਨੇ। ਛੋਟੇਪੁਰ ਨੇ ਕਿਹਾ ਹੈ ਕਿ ਡਰੱਗ ਤਸਕਰੀ ਮਾਮਲੇ ਵਿੱਚ Majithia ਨੂੰ ਭੋਲਾ ਤੋਂ ਡਰ ਸੀ, ਇਸੇ ਲਈ ਪੁਲਿਸ ਦੇ ਨਾਲ ਮਿਲ ਕੇ ਭੋਲਾ ਦੇ ਖਿਲਾਫ ਨਸ਼ਾ ਤਸਕਰੀ ਕੇਸ ਨੂੰ ਕਮਜ਼ੋਰ ਕੀਤਾ ਗਿਆ ਤੇ ਅਖੀਰ ਭੋਲਾ ਬਰੀ ਹੋ ਗਿਆ।
ਮੈਂ ਸਮਝਦਾ ਕਿ ਬੀਇੰਗ ਪੁਲਿਸ ਅਫਸਰ ਉਹਦਾ ਕੇਸ ਜਿਹੜਾ ਉਹਨੂੰ ਪੁਲਿਸ ਨੇ ਖੁਦ ਪੰਜਾਬ ਦੀ ਨੇ ਕਮਜ਼ੋਰ ਕੀਤਾ ਹੋਊਗਾ। ਅਦਰਵਾਈਜ਼ ਜਿੰਨਾ ਰੌਲਾ ਸੀਗਾ, ਜਿੰਨਾ ਉਹਦੇ ਉਹਨੇ ਬਾਰ-ਬਾਰ, ਉਹ ਅਰਜਨਾ ਅਵਾਰਡੀ ਸੀ, ਆਮ ਬੰਦਾ ਤਾਂ ਸੀਗਾ ਨਹੀਂ, ਸਿਆਣਾ ਬੰਦਾ ਸੀਗਾ। ਉਹਨੇ ਮਜੀਠੀਏ ਦਾ ਨਾਮ ਹੀ ਲਿਆ ਸੀਗਾ ਔਰ ਮੈਂ ਸਮਝਦਾ ਕਿ ਮਜੀਠੀਏ ਹੋਣਾਂ ਸਾਰਿਆਂ ਨੇ ਪੁਲਿਸ ਦੇ ਥਰੂ ਇਸ ਕੇਸ ਨੂੰ ਖੁਦ ਕਮਜ਼ੋਰ ਕੀਤਾ ਹੋਊਗਾ ਕਿ ਜੇ ਉਹ ਬੰਦਾ ਬਚਦਾ ਤਾਂ ਉਹਨੇ ਸ਼ਾਇਦ ਹੋਰ ਇਹਨਾਂ ਦਾ ਇਨਕਸ਼ਾਫ ਕਰਦਾ, ਮਜੀਠੀਏ ਹੋਣਾਂ ਦੇ ਵਿਰੁੱਧ ਹੋਰ ਬੋਲਦਾ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਦੀ ਤੇ ਪੁਲਿਸ ਦੀ ਮਿਲੀ ਭੁਗਤ ਨਾਲ ਹੀ ਉਹ ਬਰੀ ਹੋਇਆ।
ਤੁਹਾਨੂੰ ਦੱਸ ਦਈਏ ਕਿ Jagdish Bhola ਨੂੰ ਜਲੰਧਰ ਦੀ ਇੱਕ ਅਦਾਲਤ ਨੇ ਨਸ਼ਾ ਤਸਕਰੀ ਦੇ ਕੇਸ ਵਿੱਚ ਬਰੀ ਕਰ ਦਿੱਤਾ ਹੈ। ਇਹ ਕੇਸ ਦਸੰਬਰ ਦੋ ਹਜ਼ਾਰ ਤੇਰਾਂ ਵਿੱਚ ਇੱਕ ਕਿਲੋ ਹੈਰੋਇਨ ਮਿਲਣ ਤੋਂ ਬਾਅਦ ਦਰਜ ਕੀਤਾ ਗਿਆ ਸੀ। ਮਾਮਲੇ ਦੇ ਵਿੱਚ ਭੋਲਾ ਸਮੇਤ ਪੰਜ ਮੁਲਜ਼ਮ ਬਰੀ ਹੋਏ ਨੇ, ਜਦਕਿ ਦੋ ਤਸਕਰਾਂ ਨੂੰ ਬਾਰਾਂ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ।